ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਅਸੀਂ ਤਹਿਸੀਲਾਂ ਦੇ ਵਿੱਚ ਹੁੰਦੀ ਲੋਕਾਂ ਦੀ ਲੁੱਟ ਤੇ ਖੱਜਲ ਖੁਆਰੀ ਨੂੰ ਖਤਮ ਕਰਨ ਦੇ ਲਈ ਸਾਰਾ ਕੰਮ ਆਨਲਾਈਨ ਤੇ ਸੌਖਾ ਕੀਤਾ ਹੈ ਤੇ ਸਾਨੂੰ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਦੇ ਕੇ ਸਾਡੇ ਤੇ ਭਰੋਸਾ ਕੀਤਾ ਹੈ ਤੇ ਉੱਥੇ ਹੀ ਸਾਡਾ ਪੈਨ ਹਮੇਸ਼ਾ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਚੱਲੇਗਾ।
ਤੁਹਾਡੇ ਅਸ਼ੀਰਵਾਦ ਨਾਲ, ਤੁਹਾਡੇ ਹੌਸਲੇ ਨਾਲ ਇਹ ਕੰਮ ਹੁੰਦੇ ਨੇ। ਹੌਸਲਾ ਤੁਹਾਡਾ ਹੈ, ਸਾਈਨ ਸਾਡੇ ਚੱਲਣਗੇ। ਤੇ ਜਿਸ ਦਿਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹਰੇ ਰੰਗ ਦਾ ਪੈਨ ਹੱਥ 'ਚ ਆ ਗਿਆ ਤਾਂ ਉਹ ਪੈਨ ਜਿਹੜਾ ਹਮੇਸ਼ਾ ਲੋਕਾਂ ਦੇ ਹੱਕ 'ਚ ਹੀ ਚੱਲੂਗਾ। ਉਹ ਆਪਣੇ ਚੇਲੇ ਚਪਟਿਆਂ ਦੇ ਜਾਂ ਆਪਣੇ ਚਮਚਿਆਂ ਦੇ ਹੱਕ 'ਚ ਨਹੀਂ ਚੱਲੂਗਾ। ਜਦੋਂ ਚੱਲੂਗਾ, ਪੰਜਾਬ ਦੇ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ। ਐਸੇ ਤਰ੍ਹਾਂ ਹੀ ਰਹੂਗਾ, ਚੱਲਦਾ ਹੀ ਰਹੂਗਾ। ਬਾਕੀ ਕੋਈ ਕੰਮਕਾਰ ਹੋਵੇ, ਐਮਐਲਏ ਸਾਹਿਬਾਨ ਬੈਠੇ ਆ, ਚੰਡੀਗੜ੍ਹ ਆਉਣ ਦੀ ਘੱਟ ਲੋੜ ਪਏ, ਮੈਂ ਤਾਂ ਕਹਿੰਦਾ ਘੱਟ ਲੋੜ ਪਵੇ, ਕਿਉਂਕਿ ਚੰਡੀਗੜ੍ਹ ਦੇ ਖਰਚੇ ਹੀ ਬਹੁਤ ਪੈ ਜਾਂਦੇ ਸੀ। ਪਹਿਲਾਂ ਕੀ ਹੁੰਦਾ ਸੀ, ਜਥੇਦਾਰ ਨੂੰ ਭਾਲੋ ਪਹਿਲਾਂ ਤਾਂ ਵੀ ਜਥੇਦਾਰ ਸਾਹਿਬ ਕਿਵੇਂ ਆ, ਉਹ ਚੱਲਾਂਗੇ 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 ਚੱਲਾਂਗੇ, ਚੰਡੀਗੜ੍ਹ ਚੱਲਾਂਗੇ, ਲੈ ਲਾ ਮੈਂ ਟਾਈਮ, ਡਿਪਟੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਲਈਏ। ਉਹੀ ਕਹਿੰਦਾ ਸੀ ਚਲੋ ਫਿਰ ਚੱਲੀਏ, ਕਰਾ ਲਓ ਫਿਰ ਸੁਮੋ, ਸੁਮੋ ਕਰਾ ਲਈ ਜੀ। ਉਹਨੇ 6000 ਰੁਪਏ ਦਾ ਕਹਿਤਾ। ਜਾ ਕੇ ਜਿਨ੍ਹਾਂ ਦਾ ਕੰਮ ਸੀ, ਪੰਜ ਸੱਤ ਬੰਦੇ ਜਾਣ ਨਾਲ ਜਾਂਦੇ ਸੀ, ਉਹਨਾਂ ਨੂੰ ਬਾਹਰ ਬਿਠਾ ਦਿੰਦਾ ਸੀ, ਆਪ ਅੰਦਰ ਚਲੇ ਜਾਂਦਾ ਸੀ। ਅੰਦਰ ਜਾ ਕੇ ਭਾਵੇਂ ਸੁਖਬੀਰ ਬਾਦਲ ਹੋਣਾਂ ਤੋਂ ਝਿੜਕਾਂ ਖਾ ਕੇ ਆਇਆ ਹੋਵੇ, ਕਿੱਧਰ ਮੂੰਹ ਚੱਕਿਆ, ਤੀਜੇ ਕੁ ਦਿਨ ਆ ਜਾਂਦੇ ਹੋ। 5 ਮਿੰਟਾਂ ਬਾਅਦ ਆ ਕੇ ਕਹਿੰਦਾ ਸੀ ਬੜੇ ਵਧੀਆ ਮੂਡ ਸੀ ਅੱਜ ਤਾਂ। ਉਹ ਕਹਿੰਦਾ ਕੰਮ ਹੋ ਜਥੇਦਾਰ ਤੇਰਾ ਤੇ ਬਸ ਹੋ ਗਿਆ ਕੰਮ ਤੁਹਾਡਾ, ਚੱਲੀਏ ਫਿਰ। ਜਾਂ ਚਲੋ ਜੀ ਸ਼ੁਕਰ, ਅਗਲਾ ਕਹਿੰਦਾ ਕੰਮ ਹੋ ਗਿਆ। ਫਿਰ ਚੰਡੀਗੜ੍ਹੋਂ ਹੀ ਲੈ ਲਓ ਸਮਾਨ, ਉਧਰ ਥੋੜਾ ਜਿਹਾ ਮਹਿੰਗਾ ਪੈਂਦਾ ਹੈ। ਚਲੋ ਜੀ ਉੱਥੋਂ ਸਮਾਨ ਲੈ ਲਿਆ, ਉੱਥੇ ਖਾਵਾਂਗੇ ਹਵੇਲੀ 'ਚ ਰੋਟੀ। ਕਰ ਕਰਾ ਕੇ, ਕਰ ਕਰਾ ਕੇ ਜੀ ਮਤਲਬ 12-13 ਹਜ਼ਾਰ ਦਾ ਗੇੜਾ ਪੈਂਦਾ ਸੀ, ਕੰਮ ਹੋਏ ਨਹੀਂ ਹੁੰਦਾ ਸੀ। ਸਾਨੂੰ ਤਾਂ ਚੰਡੀਗੜ੍ਹ ਨੇ ਗੇੜਿਆਂ ਨੇ ਖਾ ਲਿਆ। ਸੋ ਅਸੀਂ ਹੁਣ ਕਹਿੰਦੇ ਆ ਆਨਲਾਈਨ ਹੋਊਗਾ, ਕਚਹਿਰੀਆਂ ਜਾਓਗੇ ਰਜਿਸਟਰੀ ਕਰਾਉਣ ਵਾਸਤੇ, ਆਪਦੇ ਘਰੇ ਬਹਿ ਕੇ ਤੁਸੀਂ ਰਜਿਸਟਰੀ ਲਿਖ ਸਕਦੇ ਹੋ ਜੀ, ਘਰੇ ਰਜਿਸਟਰੀ ਲਿਖ ਸਕਦੇ ਹੋ, ਲਿਖ ਕੇ ਰਜਿਸਟਰੀ ਲੈ ਜਾਓ, ਨਹੀਂ ਤਾਂ ਉੱਥੇ ਸਾਂਝ ਕੇਂਦਰ 'ਚ ਲਿਖਾ ਲਿਓ, ਰਜਿਸਟਰੀ ਉੱਥੇ ਲਿਖੋ, ਤੁਹਾਨੂੰ ਤਰੀਕ ਮਿਲੂਗੀ ਮੋਬਾਈਲ ਫੋਨ ਤੇ ਕਿ 12 ਤਰੀਕ ਨੂੰ 3 ਤੋਂ 3:15 ਤੁਹਾਡਾ ਟਾਈਮ ਹੈ, 3 ਤੋਂ 3:15 ਜਾਓ, 15 ਮਿੰਟਾਂ 'ਚ ਤੁਹਾਡੀ ਰਜਿਸਟਰੀ ਹੋ ਜਾਊਗੀ। ਫਰਦ ਕਢਾਉਣੀ ਆ ਫਰਦ ਕਢਾਓ, ਹੈਂ ਜਿਹੜੀ ਵੀ ਤੁਸੀਂ ਇੰਤਕਾਲ ਕਰਾਉਣਾ ਇੰਤਕਾਲ ਕਰਾਓ, ਜਿਹੜਾ ਵੀ ਕੋਈ ਕੰਮ ਕਚਹਿਰੀ ਦਾ ਉਹ ਆਨਲਾਈਨ ਹੋਊਗਾ। ਕਚਹਿਰੀਆਂ ਵਾਲੀ ਜਿਹੜੀ ਰਿਸ਼ਵਤ ਹੈ ਉਹ ਸਭ ਤੋਂ ਵੱਧ ਤੰਗ ਕਰਦੀ ਸੀ ਬੰਦੇ ਨੂੰ, ਔਰ ਕਚਹਿਰੀਆਂ ਜਾਣ ਨੂੰ ਜੀ ਨਹੀਂ ਕਰਦਾ ਸੀਗਾ ਜੀ। ਤੇ ਦੇਖਿਆ ਹੋਣਾ ਤੁਸੀਂ ਪਟਵਾਰੀ ਕੀ ਕਹਿੰਦੇ ਸੀ? ਕਹਿੰਦੇ ਹੜਤਾਲ ਕਰਾਂਗੇ। ਮੈਂ ਕਰ ਦੋ। ਤਹਿਸੀਲਦਾਰ ਕੀ ਕਹਿੰਦੇ ਸੀ? ਅਸੀਂ ਕਲਮ ਛੋੜ ਹੜਤਾਲ ਕਰਾਂਗੇ। ਮੈਂ ਕਲਮ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਮਿਲੂਗੀ, ਫਿਰ ਸਾਡੀ ਮਰਜ਼ੀ ਨਾਲ, ਮਰਜ਼ੀ ਹੈ ਤੁਹਾਡੀ, ਛੱਡ ਲਓ। ਜਦੋਂ ਬਦਲੀਆਂ ਕੀਤੀਆਂ, ਉਦੋਂ ਬਾਅਦ ਸਿਫਾਰਸ਼ਾਂ ਲਾਉਂਦੇ ਪਏ, ਯਾਰ ਕੋਈ ਗੱਲ ਨਹੀਂ, ਗਲਤੀ ਹੋ ਗਈ ਉਵੇਂ ਐਵੇਂ ਬਸ ਕਲਮ ਜੀ ਛੱਡ ਬੈਠੇ। ਤੁਸੀਂ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਹੋ ਤੇ ਉੱਤੋਂ ਤੁਸੀਂ ਕੰਮ ਰੋਕ ਕੇ ਲੋਕਾਂ ਨੂੰ ਤੰਗ ਕਰਕੇ ਸਰਕਾਰ ਨੂੰ ਬਲੈਕਮੇਲ ਕਰਦੇ ਹੋ। ਇਹ ਕੰਮ ਨਹੀਂ ਚੱਲਦਾ।